ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਜਿਹੜੀਆਂ ਫਸਟ ਕਲੈਕਸ਼ਨਾਂ ਲੈ ਕੇ ਆਈ ਹਾਂ, ਟੌਪ ਐਂਡ ਬਾਟਮ ਦੀਆਂ ਕਲੈਕਸ਼ਨਾਂ ਨੇ। ਇਹਨਾਂ ਦਾ ਜਿਹੜਾ ਫੈਬਰਿਕ ਆਏਗਾ ਉਹ ਤਾਂ ਪਹਿਲੀ ਗੱਲ ਤੇ ਸ਼ਰਟ ਜਿਹੜੀ ਉਹ ਆਏਗੀ ਤੁਹਾਨੂੰ ਡਿਜੀਟਲ ਪ੍ਰਿੰਟ ਵਾਲੀ। ਜਿਹੜੀ ਇਹਦੀ ਸ਼ਰਟ ਆਏਗੀ ਉਹ ਢਾਈ ਮੀਟਰ ਦੀ ਡਿਜੀਟਲ ਪ੍ਰਿੰਟ, ਬਹੁਤ ਹੀ ਪਿਆਰਾ ਫੈਬਰਿਕ ਆਉਂਦਾ, ਬਹੁਤ ਸੌਫਟ ਤੇ ਸੁਪੀਰੀਅਰ ਕੁਆਲਿਟੀ ਦਾ ਫੈਬਰਿਕ ਹੈ। ਬਾਟਮ ਕੈਮਰਿਕ ਕਾਟਨ ਦਾ ਆਏਗਾ ਢਾਈ ਮੀਟਰ ਦਾ, ਪਲੇਨ ਹੈ ਬਾਟਮ। ਇਹਦੇ ਵਿੱਚ ਕਲਰ ਕਾਫੀ ਹੈਗੇ ਨੇ ਤੇ ਇਹ ਤੁਹਾਨੂੰ ਤਿੰਨ ਸੂਟ ਮਿਲਣਗੇ ਸਿਰਫ ਤੇ ਸਿਰਫ ਚੌਦਾਂ ਸੌ ਤੀਹ ਰੁਪਿਆਂ ਦੇ ਵਿੱਚ। ਅਗਰ ਤੁਸੀਂ ਸਿੰਗਲ ਸੂਟ ਬਾਏ ਕਰਨਾ ਹੈ ਤਾਂ ਛੇ ਸੌ ਤੀਹ ਰੁਪਿਆਂ ਦੇ ਵਿੱਚ ਮਿਲੇਗਾ। ਜੇਕਰ ਤੁਸੀਂ ਤਿੰਨ ਸੂਟ ਬਾਏ ਕਰਦੇ ਹੋ ਤੇ ਉਹ ਤੁਹਾਨੂੰ ਮਿਲੇਗਾ ਚੌਦਾਂ ਸੌ ਤੀਹ ਰੁਪਿਆਂ ਦੇ ਵਿੱਚ। ਕੈਮਰਿਕ ਕਾਟਨ ਦੀ ਸ਼ਰਟ ਹੈ, ਡਿਜੀਟਲ ਪ੍ਰਿੰਟ ਹੈ ਤੇ ਕੈਮਰਿਕ ਕਾਟਨ ਦਾ ਹੀ ਢਾਈ ਮੀਟਰ ਦਾ ਬਾਟਮ ਹੈ। ਟੋਟਲ ਤੁਹਾਨੂੰ ਤਿੰਨ ਸੂਟ ਮਿਲਣਗੇ ਸਿਰਫ ਤੇ ਸਿਰਫ ਚੌਦਾਂ ਸੌ ਤੀਹ ਰੁਪਿਆਂ ਦੇ ਵਿੱਚ। ਬਾਕੀ ਅਗਰ ਕੋਈ ਕੁਐਰੀ ਕਰਨੀ ਹੈ ਤਾਂ ਮੈਂ ਨੰਬਰ ਦਿੱਤਾ, ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ। ਸੇਲ 'ਤੇ ਆਏ ਨੇ ਨਵੇਂ suit, georgette all over printed ਹੈ, ਸਾਢੇ ਤਿੰਨ ਮੀਟਰ ਦਾ ਫੈਬਰਿਕ ਆ, ਵੱਡੇ ਬਾਰ ਦਾ ਕੱਪੜਾ ਹੈ ਕਿ ਪੰਜ ਮੀਟਰ ਦੇ ਅਪਰੋਕਸ ਜਿਹੜਾ ਹੁੰਦਾ ਉਵੇਂ ਦਾ ਹੈ। ਕੁਝ ਸੂਟ ਸੋਲਡ ਨੇ, ਉਹਨਾਂ ਦੇ ਉੱਪਰ ਮੈਂਸ਼ਨ ਹੈ। ਇਹ ਤੁਸੀਂ ਤਿੰਨ ਸੂਟ ਬਾਈ ਕਰ ਸਕਦੇ ਹੋ ਸੱਤ ਸੌ ਚਾਲੀਆਂ ਦੇ ਵਿੱਚ ਤੇ ਜਿਹੜੇ ਤੁਸੀਂ ਦੋ ਸੂਟ ਸਿਲੈਕਟ ਕਰੋਗੇ, ਥਰਡ ਵਾਲਾ ਸਾਡੀ ਸਾਈਡ ਤੋਂ ਆਏਗਾ ਆਏਗਾ ਇਹਨਾਂ ਵਿੱਚੋਂ ਹੀ ਤੇ ਬਟ ਇਹ ਹੈ ਕਿ ਆਏਗਾ ਇਹਨਾਂ ਦੇ ਵਿੱਚੋਂ ਸਾਡੀ ਚੋਇਸ ਦਾ। ਜੋਰਜਟ ਦਾ ਫੈਬਰਿਕ ਹੈ, ਸੱਤ ਸੌ ਚਾਲੀਆਂ ਵਿੱਚ ਤੁਸੀਂ ਤਿੰਨ ਸੂਟ, ਕੋਈ ਵੀ ਤਿੰਨ ਸੂਟ ਬਾਈ ਕਰ ਸਕਦੇ ਹੋ। ਬਹੁਤ ਪਿਆਰੇ ਸੂਟ ਨੇ, ਰੰਗ ਵੀ ਬਹੁਤ ਸੋਹਣੇ ਨੇ, ਪ੍ਰਿੰਟ ਬਹੁਤ ਪਿਆਰੇ ਹੋਏ ਨੇ ਸਭ ਤੇ। ਬਾਕੀ ਅਗਰ ਕੁਐਰੀ ਹੈ ਤਾਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ, ਮੈਂ ਨੰਬਰ ਦਿੱਤਾ, ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਇਹ ਜਿਹੜੇ ਸੂਟ ਨੇ ਨਵੇਂ ਹੀ ਲਾਂਚ ਕੀਤਾ ਆਰਟੀਕਲ ਹੈ, ਪੰਜ metre all over kota check digital print ਵਾਲਾ ਤੁਹਾਨੂੰ ਸੂਟ ਮਿਲੇਗਾ। ਬਾਰ ਜਿਹੜਾ ਇਹਦਾ ਬਹੁਤ ਵੱਡਾ ਨਹੀਂ ਹੈ ਤੇ ਬਹੁਤ ਛੋਟਾ ਨਹੀਂ, ਮੀਡੀਅਮ ਸਾਈਜ਼ ਦਾ ਬਾਰ ਹੈ। ਇਹ ਤੁਹਾਨੂੰ ਦੋ ਸੂਟ ਮਿਲ ਜਾਣਗੇ ਸਿਰਫ ਤੇ ਛੇ ਛੇ ਸੌ ਨੱਬੇ ਦੇ ਵਿੱਚ ਤੁਹਾਨੂੰ ਦੋ ਸੂਟ ਮਿਲ ਜਾਣਗੇ। ਮੈਂ ਕਮਿਊਨਿਟੀ ਤੇ ਵੀ ਪਾਏ ਸੀ, ਛੇ ਸੌ ਅੱਸੀ ਵਿੱਚ ਤੁਸੀਂ ਦੋ ਸੂਟ ਬਾਈ ਕਰ ਸਕਦੇ ਹੋ। ਇਹ ਬਾਈ ਵਨ ਗੈਟ ਵਨ ਵਾਲੀ ਆਫਰ ਹੈ। ਪੰਜ ਮੀਟਰ ਆਲ ਓਵਰ ਪ੍ਰਿੰਟਡ ਜਿਹੜਾ ਸੂਟ ਤੁਹਾਨੂੰ ਮਿਲੇਗਾ ਤੇ ਇਹਦੇ ਵਿੱਚ ਜਿਹੜੇ ਆਪਸ਼ਨ ਨੇ ਪੰਤਾਲੀ ਕਲਰ ਆਪਸ਼ਨ ਹੈਗੇ ਨੇ ਤੇ ਇਹਨਾਂ ਨੂੰ ਮੈਂ ਜਦੋਂ ਕਮਿਊਨਿਟੀ ਤੇ ਪਾਇਆ ਉੱਥੇ ਮੈਂ ਪੰਜ ਛੇ ਪਾਏ ਸੀ, ਬਾਕੀ ਮੈਂ ਇੱਥੇ ਹੁਣ ਸਾਰੀਆਂ ਇਹਨਾਂ ਦੀ ਜਿਹੜੀਆਂ ਪੋਸਟਿੰਗ ਕਰ ਦਿੱਤੀ ਹੈ। ਤੁਸੀਂ ਬਾਈ ਕਰਨਾ ਜਾਂ ਕੋਈ ਕੁਐਰੀ ਕਰਨੀ ਤੇ ਮੈਂ ਨੰਬਰ ਆਪਣਾ ਦਿੱਤਾ, ਨੰਬਰ ਜਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ। ਇਹ ਤੁਹਾਨੂੰ ਪੰਜ ਮੀਟਰ ਦਾ ਆਲ ਓਵਰ ਪ੍ਰਿੰਟਡ ਦੋ ਸੂਟ ਮਿਲ ਜਾਣਗੇ ਸਿਰਫ ਤੇ ਸਿਰਫ ਛੇ ਸੌ ਅੱਸੀ ਰੁਪਿਆਂ ਦੇ ਵਿੱਚ। Free shipping charges all over India, ਕੋਈ ਵੀ ਐਕਸਟਰਾ ਚਾਰਜਸ ਨਹੀਂ ਲੱਗਣਗੇ। ਜੋ ਪ੍ਰਾਈਸ ਇੱਥੇ ਮੈਂਸ਼ਨ ਕੀਤਾ ਉਹੀ ਪ੍ਰਾਈਸ ਲੱਗੇਗਾ, ਐਕਸਟਰਾ ਚਾਰਜਸ ਕਿਸੇ ਵੀ ਸੂਟ 'ਤੇ ਨਹੀਂ ਹੈ। ਸੂਟ ਅਗਰ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ, ਕਿਸੇ ਵੀ ਸੂਟ ਨੂੰ ਬਾਈ ਕਰਨ ਵਿੱਚ ਇੰਟਰਸਟਡ ਹੋ ਜਾਂ ਸੇਲ ਕਰਨ ਵਿੱਚ ਇੰਟਰਸਟਡ ਹੋ, ਤਾਂ ਵੀ ਤੁਸੀਂ ਮੈਨੂੰ ਇਹ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ। ਆਪਣੇ ਨੇਮ ਤੇ ਸਿਟੀ ਦੇ ਨੇਮ ਨਾਲ ਮੈਨੂੰ ਦੱਸ ਦੇਣਾ, ਫਿਰ ਤੁਹਾਨੂੰ ਜਿਹੜਾ ਮੇਰਾ ਸਟੇਟਸ ਹੈ ਉਹ ਸ਼ੋਅ ਹੋ ਜਾਏਗਾ। ਬਾਕੀ ਕਲੈਕਸ਼ਨਾਂ ਸਾਰੀਆਂ ਅਵੇਲੇਬਲ ਨੇ, ਜਿੰਨੇ ਵੀ ਸੂਟ ਅੱਜ ਦੀ ਵੀਡੀਓ ਵਿੱਚ ਐਡ ਕੀਤੇ ਨੇ ਆਫਰਾਂ ਵਾਲੀਆਂ ਨੇ, ਕਿਉਂਕਿ ਹੁਣ ਗਰਮੀਆਂ ਦਾ ਸੀਜ਼ਨ ਜਾ ਰਿਹਾ, ਵਿੰਟਰ ਆ ਰਹੀ ਹੈ, ਇਸ ਲਈ ਹੁਣ ਨਵੀਆਂ ਕਲੈਕਸ਼ਨਾਂ ਆਉਣਗੀਆਂ ਵਿੰਟਰ ਨਾਲ ਰਿਲੇਟਡ, ਸਮਰ ਨਾਲ ਰਿਲੇਟਡ ਕਲੈਕਸ਼ਨਾਂ 'ਤੇ ਹੁਣ ਕਾਫੀ ਆਫਰ ਹੈ, ਇਸ ਲਈ ਮੈਂ ਇੱਥੇ ਅੱਜ ਦੀ ਵੀਡੀਓ ਵਿੱਚ ਐਡ ਕੀਤੇ ਨੇ। ਤੇ ਚਲੋ ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ, ਨਵੀਆਂ ਨਵੀਆਂ ਕਲੈਕਸ਼ਨਾਂ ਦੇ ਨਾਲ। Thank you for watching my video.